ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦੇ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤਾਂ ਦੇ ਬੜੇ ਫੋਨ ਆ ਰਹੇ ਆ, ਸਨੀ ਵੀਰੇ ਕੀ ਤੁਸੀਂ P B W ਅੱਠ ਸੌ ਬਹੱਤਰ ਕਣਕ ਮੰਗਾਓਗੇ? ਸਨੀ ਵੀਰੇ ਕੀ ਤੁਸੀਂ ਤਿੰਨ ਸੌ ਸਤਾਈ ਕਣਕ ਮੰਗਾਓਗੇ? ਮੈਂ ਇੱਕ ਛੋਟੀ ਜਿਹੀ ਰੀਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿਸਾਨ ਦੋਸਤੋ, ਆਪਣੇ ਕੋਲੇ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਤੋਂ ਤਕਰੀਬਨ ਕਣਕ ਦੀਆਂ ਵੀਹ ਵੈਰਾਈਟੀਆਂ ਆਉਣ ਜਾ ਰਹੀਆਂ, ਭਾਵੇਂ ਉਹ D B W ਤਿੰਨ ਸੌ ਸਤਾਈ ਹੋਵੇ, ਭਾਵੇਂ ਅੱਠ ਸੌ ਛੱਬੀ ਹੋਵੇ, ਭਾਵੇਂ ਤਿੰਨ ਸੌ ਤਿੰਨ ਹੋਵੇ, ਭਾਵੇਂ ਤਿੰਨ ਸੌ ਸੱਤਰ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ ਹੋਵੇ, ਤੇ ਭਾਵੇਂ ਸਭ ਤੋਂ ਲੇਟੈਸਟ ਤੇ ਸਭ ਤੋਂ ਮੇਨ ਵੈਰਾਈਟੀ ਪੂਰੀ ਚਰਚਾ 'ਚ ਰਹਿਣ ਵਾਲੀ ਅੱਠ ਸੌ ਬਹੱਤਰ ਹੋਵੇ, ਭਾਵੇਂ ਉਹ ਬਾਰਾਂ ਸੱਤਰ ਹੋਵੇ, ਭਾਵੇਂ ਗਿਆਰਾਂ ਸੌ ਪੰਜ ਹੋਵੇ, ਭਾਵੇਂ ਉਹ ਕਿਸੇ ਵੀ ਪ੍ਰਕਾਰ ਦੀ ਤੀਹ ਛਿਆਸੀ, ਉਨੱਤੀ ਸਤਾਹਠ, ਤਿੰਨ ਸੌ ਤਰਤਾਲੀ, ਉਣੱਤੀ ਤਿੰਨ ਸੌ ਤਰਤਾਲੀ, ਮਿਨੀਮਮ ਕਿਸਾਨ ਦੋਸਤੋ ਵੀਹ ਵੈਰਾਈਟੀਆਂ ਆਪਣੇ ਕੋਲੇ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਚਾਰ ਨੰਬਰ ਦੁਕਾਨ ਸ਼੍ਰੀ ਬਾਲਾਜੀ ਇੰਟਰਪ੍ਰਾਈਜ਼ਸ ਆਪਣੇ ਕੋਲੇ ਅਕਤੂਬਰ ਦੇ ਪਹਿਲੇ ਹਫਤੇ ਹਾਜ਼ਰ ਹੋ ਜਾਣੀ ਆ। ਬਾਕੀ ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ। ਕਿਸੇ ਵੀ ਬੀ ਦੀ ਕਿਸਾਨ ਦੋਸਤਾਂ ਨੇ ਅਗਰ ਵਧੇਰੀ ਜਾਣਕਾਰੀ ਲੈਣੀ ਹੋਵੇ ਤਾਂ ਮੇਰੇ ਨੰਬਰ ਤੇ ਮੈਨੂੰ ਕਾਲ ਕਰਕੇ ਜਾਂ WhatsApp ਰਾਹੀਂ ਪੁੱਛ ਰਹੇ ਆ। ਬਾਕੀ ਆਉਣ ਵਾਲੀ ਵੀਡੀਓਜ਼ ਨਾਲ ਬਣੇ ਰਹੋ, ਕਿਉਂਕਿ ਖਾਣ ਵਾਲੀਆਂ ਸਭ ਤੋਂ ਟੌਪ ਦੀਆਂ ਚਾਰ ਮੇਨ ਵੈਰਾਈਟੀਆਂ ਉਹ ਵੀ ਆਪਣੇ ਤੋਂ ਹਾਜ਼ਰ ਹੋ ਰਹੀਆਂ। ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪੂਰੀ ਇੱਕ ਡਿਟੇਲ ਰਾਹੀਂ, ਰੀਲ ਰਾਹੀਂ ਨਹੀਂ, ਪੂਰੀ ਵੀਡੀਓ ਰਾਹੀਂ ਦੱਸੂਗਾ। ਮੇਰੇ ਸਾਰੇ ਕਿਸਾਨ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ ਜੀ।